ਵੀਡੀਓ ਦੇਖ ਕੇ ਆਇਆ ਕੋਈ ਹੋਰ ਮਾਨਤਾਨ ਕਰ ਦਾਂਗੇ।
ਹੋਰ ਵੀ ਮਾਨਤਾਨ ਹੋ ਹੋ ਜਾਊਗਾ 30,000 ਦਾ।
ਹਾਂ। ਨਹੀਂ।
30।
ਹਾਂ, 30 ਦਾ ਕਰ ਦਾਂਗੇ।
30,000 ਦਾ ਮਾਨਤਾਨ ਹੋ ਜਾਊਗਾ ਬਈ।
ਹਾਂ।
ਚਲੋ ਬਈ।
ਮੌਕੇ ਤੇ ਦੇ ਦਾਂਗੇ 7,10,000 ਦਾ।
ਘੱਟ।
ਪੂਰੇ 7 ਦਾ ਦੇ ਦਾਂਗੇ।
ਪੂਰੇ 7 ਦਾ।
ਹਾਂ, ਜੈਸ ਜਾਂ ਨੋ।
ਮੈਂ ਹਜੇ 5 ਹੀ ਕਹਿਣ ਲੱਗਿਆ ਜੀ ਬਈ, ਜੈਸ ਜਾਂ ਨੋ, ਜੈਸ ਜਾਂ ਨੋ ਹੀ ਆ ਬਈ ਹੁਣ। 7 ਲੱਖ।
ਤੇਰੀ ਵੀਡੀਓ
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਤੁਹਾਨੂੰ ਫਿਰ ਮਿਲਾਉਣੇ ਆਗੇ 855 ਦੇ ਕਿੰਗ ਨਾਲ, ਬਾਈ ਕਾਲੇ ਨਾਲ। ਤੇ ਆਜੋ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਕਾਲੇ।
ਸਤਿ ਸ੍ਰੀ ਅਕਾਲ ਬਾਈ।
ਠੀਕ ਆ ਬਾਈ ਕਾਲੇ?
ਠੀਕ ਹੈ ਜੀ, ਵਧੀਆ।
ਠੀਕ ਆ ਜੀ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਬਾਈ ਜੀ ਅੱਜ ਆਪਣੇ?
ਹੈਗੇ ਜੀ 8-9 ਟਰੈਕਟਰ।
8-9 ਟਰੈਕਟਰ ਹੈਗੇ ਆ।
ਹਾਂਜੀ।
ਠੀਕ ਹੈ ਜੀ। ਮੇਨ ਲੋਕੇਸ਼ਨ ਕਿੱਥੇ ਖੜੇ ਆ ਜੀ?
ਮੇਨ ਲੋਕੇਸ਼ਨ ਆਪਾਂ ਖੜੇ ਹਾਂ ਚੱਕ ਰੁਲਦੂ ਸਿੰਘ ਵਾਲਾ ਜੀ।
ਠੀਕ ਆ ਬਾਈ ਜੀ। ਤੇ ਬਠਿੰਡੇ ਤੋਂ ਬਾਈ ਜੀ?
ਬਠਿੰਡੇ ਤੋਂ 30 ਕਿਲੋਮੀਟਰ, ਡੱਬਵਾਲੀ ਤੋਂ 10 ਕਿਲੋਮੀਟਰ।
ਠੀਕ ਆ ਬਾਈ। ਕਾਪੀ ਕਾਗਜ਼ ਬਾਈ?
ਕਾਪੀ ਕਾਗਜ਼ਾਂ ਦਾ ਇੱਕ ਨੰਬਰ, ਘਰੇ ਹੀ ਖੜੇ ਆ ਅੱਜ ਆਪਣੇ ਘਰੇ।
ਠੀਕ ਹੈ ਜੀ। ਲਓ ਬਾਈ, ਆਪਾਂ ਬਾਈ ਦੇ ਘਰੇ ਖੜਿਆਂਗੇ, ਕੋਕਾ ਪੀਸ ਟਰੈਕਟਰ ਦਿਖਾਵਾਂਗੇ। ਤੇ ਬਾਕੀ ਹੁਣ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਸਟਾਰਟ ਹੈ Swaraj855 ਤੋਂ। 855 ਦਾ ਨਾ ਕਾਲਾ ਬਾਈ ਕਿੰਗ ਮੰਨਿਆ ਜਾਂਦਾ ਗਾ, ਜਿਹੜਾ ਮਰਜ਼ੀ ਮਾਡਲ ਪੁੱਛ ਲਓ ਬਾਈ ਜੀ, ਉਹ ਮਾਡਲ ਮਿਲ ਜੂਗਾ। ਤੇ ਇਹ ਮਾਡਲ ਬਾਈ ਜੀ?
ਇਹ ਮਾਡਲ 22।
ਠੀਕ ਆ ਜੀ।
ਕਾਪੀ 23 ਦੀ ਹੈ।
ਕਾਪੀ 23 ਦੀ ਆ।
ਹਾਂ।
ਤੇ ਫਿਰ ਹੁਣ ਬਠਿੰਡੇ ਦਾ ਨੰਬਰ ਹੈਗਾ।
ਬਠਿੰਡਾ ਨੰਬਰ। ਹਾਂ।
3 ਸਪੀਡ।
3 ਸਪੀਡ।
ਠੀਕ ਹੈ ਜੀ।
ਕਨੋਪੀ ਛਤਰੀ ਲੱਗੀ ਮੂਹਰੇ, ਮਹਿੰਗੇ ਟਾਇਰ ਪਾਏ।
ਠੀਕ ਆ। ਕਈ ਵੀਰ ਕਹਿੰਦੇ ਨੇ ਕਿ ਇਹ ਟਰੈਕਟਰ ਮਹਿੰਗੇ ਨੇ।
ਇਹ ਮਿਲਦੇ ਹੀ ਮਹਿੰਗੇ, ਪੁਰਾਣੀ ਸ਼ੋਅ ਚ ਆ, ਮੰਗ ਵੱਧ ਇਹਨਾਂ ਦੀ।
ਠੀਕ ਆ। ਪੁਰਾਣੀ ਸ਼ੋਅ ਵਾਲੇ ਵੀਰ ਨੇ ਵੀ ਮੰਗ ਵੱਧ ਆ ਤਾਂ ਕਰਕੇ ਨਾ।
ਡਿਮਾਂਡ ਵੱਧ, ਪੂਰਾ ਨਵਾਂ ਟਰੈਕਟਰ।
ਠੀਕ ਆ। ਮਤਲਬ ਨਵਾਂ ਟਰੈਕਟਰ ਹੈਗਾ, 3 ਸਪੀਡ ਚ ਆ ਬਾਈ ਜੀ, ਸਾਈਡ ਗੇਅਰ ਚ ਆ ਨਾ ਬਾਈ ਜੀ?
ਰਿੰਬਾ ਰੁੰਬਾ ਤੇ ਦਿਖਾ ਸਾਰੇ।
ਠੀਕ ਆ ਜੀ। ਤੇ ਜਹਾਜ਼ੀ ਟਾਇਰਾਂ ਚ ਹੈਗਾ?
ਜਹਾਜ਼ੀ ਟਾਇਰ 11ਵੇਂ ਮਹੀਨੇ ਦਾ।
11ਵੇਂ ਮਹੀਨੇ ਦਾ ਹੈਗਾ।
ਹਾਂ।
ਠੀਕ ਆ ਜੀ। ਲੈ ਬਈ, ਕਾਪੀ 23 ਦੀ ਹੈਗੀ ਤੇ ਫਰੰਟ ਜਹਾਜ਼ੀ ਟਾਇਰ ਪਏ ਨੇ, ਫਰੰਟ ਵੀ ਨਵੇਂ ਟਾਇਰ ਨੇ ਨਾ ਬਈ?
ਕਾਪੀ 23 ਦੀ।
ਤੇ ਲੈ ਬਈ ਜੀ, ਆ ਦਿਖਾ ਦੇ, ਹਜੇ ਛੋਟੀਆਂ ਛੋਟੀਆਂ ਪਈਆਂ ਨੇ ਤੇ ਡੁੰਮਣੀਆਂ ਪਵਾਈ ਨਹੀਂ ਕਦੇ।
ਹਾਂ, ਮਹਿੰਗੇ ਆਉਣੇ ਆ। ਗੁੜੀਅਰ ਦੇ
ਤੇ ਬੈਕ ਟਾਇਰ ਨਾਲ ਦੀ ਹੈ ਜੀ?
ਨਾਲ ਦੇ।
ਘੰਟੇ ਚੱਲੇ ਬਾਈ ਜੀ?
ਘੰਟੇ 550, 500 ਘੰਟਾ ਚੱਲੇ।
ਲੈ ਬਈ, 550 ਘੰਟਾ ਚੱਲਿਆ, ਬਾਕੀ ਓਰੀਜਨਲ ਹੀ ਜਿੰਨਾ ਵੀ ਹੈਗਾ।
ਹਾਂ, ਓਰੀਜਨਲ ਜਮਾਂ ਨਵਾਂ ਟਰੈਕਟਰ।
ਤੇ ਨੰਬਰ ਬਾਈ ਜੀ?
ਨੰਬਰ ਬਠਿੰਡਾ PB 03।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਜੀ?
ਡਿਮਾਂਡ ਆ ਇਹਦੀ 785।
ਮੌਕੇ ਤੇ?
ਮੌਕੇ ਤੇ ਦੇ ਦਾਂਗੇ 7,60,000 ਦਾ।
7 ਲੱਖ 60,000।
60,000। ਵੀਡੀਓ ਦੇਖ ਕੇ ਆਇਆ ਕੋਈ ਹੋਰ ਮਾਨਤਾਨ ਕਰ ਦਾਂਗੇ।
ਹੋਰ ਵੀ ਮਾਨਤਾਨ ਹੋ ਹੋ ਜਾਊਗਾ 30,000 ਦਾ।
ਹਾਂ। ਨਹੀਂ।
30।
ਹਾਂ, 30 ਦਾ ਕਰ ਦਾਂਗੇ।
30,000, 30,000 ਦਾ ਮਾਨਤਾਨ ਹੋ ਜਾਊਗਾ ਬਾਈ।
ਹਾਂ।
ਤੇ ਅੱਗੇ ਆ ਗਿਆ ਬਾਈ ਜੀ Swaraj855 4 star reverse PTO, ਬਿਨਾਂ ਦੇਗੀ ਚੁੱਲ੍ਹੇ ਵਾਲਾ ਤੇ 14 ਦੇ ਟਾਇਰਾਂ 'ਚ। ਤੇ ਟਾਇਰ ਬਾਈ ਜੀ?
ਟਾਇਰ ਇਹਦੇ 15 ਵਾਲੇ ਪਾਏ ਹੋਏ ਜੀ।
15 ਵਾਲੇ ਆ?
ਹਾਂ, ਮਹਿੰਗੇ ਆਉਂਦੇ ਆ ਥੋੜੇ ਜਿਹੇ।
ਠੀਕ ਹੈ ਜੀ। ਲੈ ਬਈ, 14 ਦੇ ਨਹੀਂ, 15 ਵਾਲੇ ਟਾਇਰਾਂ 'ਚ ਆ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ 2012, ਫੁੱਲ ਸੋਹਣਾ ਟਰੈਕਟਰ ਬਾਈ।
2012। ਪੂਰਾ ਸੋ ਚੰਗਾ ਟਰੈਕਟਰ ਹੈ ਜੀ।
ਠੀਕ ਹੈ ਜੀ। ਤੇ ਲੈ ਬਾਈ ਜੀ, ਠੀਕ ਹੈ, ਜਹਾਜ਼ੀ ਟਾਇਰ ਜਿਹੜੇ ਕਹਿੰਦੇ ਨੇਗੇ, ਸ਼ੌਂਕੀਆ ਟਾਇਰ ਹੈ ਨਾ ਬਾਈ ਜੀ।
ਟਾਇਰ ਇਹਦੇ ਵੀ ਮਹਿੰਗੇ ਵਾਲੇ ਪਾਏ ਹੋਏ। PB 10 number, Punjab number.
ਲੈ ਵੀ PV 10 number ਹੈਗਾ, 12 ਮਾਡਲ ਹੈਗਾ, 15 ਵਾਲੇ ਟਾਇਰ ਨੇਗੇ।
ਤੇ ਡਿਮਾਂਡ ਬਾਈ ਜੀ?
ਡਿਮਾਂਡ 4,45,000।
4,45,000। ਮੌਕੇ ਤੇ ਬਾਈ?
ਮੌਕੇ ਤੇ ਦੇ ਦਾਂਗੇ 4,25,000।
4,25,000 ਦਾ। ਜੇ ਘਰੇ ਆਉਂਗੇ ਬਾਈ ਤਾਂ ਸਪੈਸ਼ਲ ਹੋਰ ਵੀ ਡਿਸਕਾਊਂਟ ਹੋ ਜਾਊਗਾ।
ਵੀਡੀਓ ਦੇ ਹਾਂ, ਉਹਦਾ ਹੋਰ ਵੀ ਡਿਸਕਾਊਂਟ ਕਰ ਦਾਂਗੇ।
ਠੀਕ ਆ। ਘਰੇ ਕਹੀਏ ਨਾ ਬਾਈ, ਇੱਥੋਂ ਬਿਨਾਂ ਆਪਾਂ ਕਿਤੇ ਹੋਰ ਵੀ ਟਰੈਕਟਰ ਖੜਾਉਣੇ ਹੈਗੇ?
ਇੱਥੋਂ ਬਣਾ ਆਪਾਂ ਤਲਵੰਡੀ ਸਾਬੋ ਲਾਉਣੇ ਹੁੰਦੇ ਆ ਮੰਡੀ, ਬਾਕੀ ਉਹ ਘਰੇ ਹੀ ਜ਼ਿਆਦਾ ਰੱਖਿਆ ਕਰਾਂਗੇ।
ਠੀਕ ਆ ਬਾਈ, ਘਰੇ ਜ਼ਿਆਦਾ ਰੱਖਦੇ ਨੇਗੇ ਬਾਈ। ਤੇ ਅੱਗੇ ਕਿ ਬਾਈ Swaraj855 5 ਸਟਾਰ ਅਲੱਗ ਦੇ ਕਲੱਚ ਵਾਲਾ ਤੇ ਸਾਈਡ ਗੇਅਰ ਚ 3 ਸਪੀਡ ਦੇਗੀ ਚੁੱਲ੍ਹੇ ਵਾਲਾ।
ਇਹ 2021 ਮਾਡਲ ਹੈ ਜੀ, 1000 ਕੁ ਘੰਟਾ ਚੱਲਿਆ।
ਤੇ 2021 ਮਾਡਲ 1000 ਕੁ ਘੰਟਾ ਕਹਿ ਨਹੀਂ ਸਕਦੇ।
ਹਾਂ, ਪੂਰਾ ਚੰਗਾ ਟਰੈਕਟਰ ਆ।
ਠੀਕ ਆ, ਪੂਰਾ ਚੰਗਾ ਟਰੈਕਟਰ ਆ। ਰਿੰਮਾ ਰੁੰਮਾ ਤੇ ਨਿਗਾਹ ਮਰਵਾ ਦੀ ਬਾਈ ਜੀ। ਡਬਲ ਡਿਸਟ੍ਰੀਬਿਊਟਰ ਆ ਗਿਆ, ਲਿੰਕਾਂ ਵਗੈਰਾ ਸਭ ਨੇ।
ਸਾਫ ਹੈ ਜੀ, ਪੂਰਾ ਚੰਗਾ ਸਾਫ ਟਰੈਕਟਰ।
ਠੀਕ ਹੈ, ਠੀਕ ਆ ਬਾਈ ਜੀ। ਤੇ 21 ਮਾਡਲ ਹੈਗਾ, Haryana number ਆ।
HR number, NOC ਦੇ।
ਠੀਕ ਹੈ ਜੀ, NOC ਵੀ ਹੱਥੋਂ ਹੱਥ।
ਹਾਂ,
ਠੀਕ ਆ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਬਾਈ ਜੀ 7,35,000।
ਲੈ ਵੀ 7,35,000 ਰੁਪਏ ਡਿਮਾਂਡ ਹੈਗੀ। ਤੇ ਮੌਕੇ ਤੇ ਬਾਈ?
ਮੌਕੇ ਤੇ ਦੇ ਦਾਂਗੇ 7,10,000 ਦਾ।
ਘੱਟ
ਪੂਰੇ 7 ਦਾ ਦੇ ਦਾਂਗੇ।
ਪੂਰੇ 7 ਦਾ।
ਹਾਂ, ਜੈਸ ਜਾਂ ਨੋ।
ਮੈਂ ਹਜੇ 5 ਹੀ ਕਹਿਣ ਲੱਗਿਆ ਜੀ ਬਾਈ। ਜੈਸ ਜਾਂ ਨੋ, ਜੈਸ ਜਾਂ ਨੋ ਹੀ ਆ ਬਾਈ ਹੁਣ।
ਹਾਂ, ਤੇਰੀ ਵੀਡੀਓ ਦੇਖ ਕੇ ਆ ਜੇ, ਪੂਰੇ 7 ਲੱਖ ਦਾ ਦੇ।
7 ਲੱਖ ਦਾ, ਪੂਰੇ 7 ਲੱਖ ਰੁਪਏ ਦਾ ਬਾਈ ਕਹਿੰਦਾ ਜੈਸ ਜਾਂ ਨੋ ਹੀ ਹੈਗਾ ਹੁਣ। ਠੀਕ ਹੈ ਬਾਈ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ 50 ਦਾ, ਬਿਨਾਂ ਚੇਂਜਰ ਵਾਲਾ ਬਾਈ।
50, 52 ਹਾਰਸ ਪਾਵਰ। ਹਾਂ, 52 ਹਾਰਸ ਪਾਵਰ।
ਠੀਕ ਹੈ, 52 ਉਹ ਹਾਰਸ ਪਾਵਰ ਦਾ ਹੈਗਾ। ਚੇਂਜਰ ਵਾਲਾ ਤਾਂ 60 ਚ ਆ ਜਾਂਦਾ, 55 ਚ ਆ ਜਾਂਦਾ।
ਉਹ 60 ਚ ਆ ਜਾਂਦਾ।
ਠੀਕ ਹੈ ਬਾਈ, ਠੀਕ ਹੈ ਜੀ।
2019 ਮਾਡਲ ਹੈ ਜੀ, ਨਾਲ ਦੇ ਟਾਇਰ ਆ, ਪੂਰਾ ਸੋਹਣਾ ਟਰੈਕਟਰ ਹੈ, 14 ਟਾਇਰਾਂ 'ਚ।
ਠੀਕ ਹੈ, 14 ਦੇ ਟਾਇਰਾਂ ਚ ਨਾ ਬਾਈ ਜੀ, ਖੁੱਲੇ ਪਲੇਟਫਾਰਮ ਚ, ਡਬਲ ਡਿਸਟ੍ਰੀਬਿਊਟਰ ਆ ਬਾਈ ਜੀ।
ਹਾਂ,
ਤੇ ਟਾਇਰ ਕਿੰਨੇ ਕੁ ਪੈਸੇ ਪਏ ਬਈ ਕਾਲੇ ਦੇ?
ਟਾਇਰ ਹੋਣਗੇ ਜੀ 80 ਪੈਸੇ ਨਾਲ ਦੇ।
ਠੀਕ ਆ ਜੀ। ਤੇ ਘੰਟੇ ਚੱਲਿਆ ਬਾਈ ਜੀ?
ਘੰਟੇ ਚੈੱਕ ਨਹੀਂ ਕਰਿਆ, ਦੇ ਸੀਲਾਂ ਸੂਲਾਂ ਸਾਰੀਆਂ ਸਿਕੰਦਰਾ ਐ ਨਾਲ ਦੀਆਂ ਪਈਆਂ, ਜਮਾ ਨਵਾਂ ਟਰੈਕਟਰ ਹੈ, ਪੂਰਾ ਸੋਹਣਾ ਟਰੈਕਟਰ ਹੈ, ਜਮਾ ਓਰੀਜਨਲ ਟਰੈਕਟਰ ਹੈ, ਨਵਾਂ ਟਰੈਕਟਰ।
ਲੈ ਵੀ ਸੀਲਾ ਸੂਲਾ ਜੀ ਜਮਾ ਨਾਲ ਦੀ ਪਏ ਨੇ, ਪੂਰਾ ਫੁੱਲ ਸੋਹਣਾ ਟਰੈਕਟਰ। ਠੀਕ ਆ, ਓਰੀਜਨਲ ਹੀ ਹੈਗਾ। ਠੀਕ ਆ ਜੀ। ਤੇ ਡਿਮਾਂਡ ਬਈ ਕਾਲੇ ਦੀ?
ਡਿਮਾਂਡ ਇਹਦੀ ਬਾਈ ਜੀ 5,05,000।
5,05,000। ਚੱਲ ਇਹਦਾ ਤਾਂ ਬਈ ਮੌਕੇ ਤੇ ਆ ਕੇ ਕਰ ਲਿਓ ਹਨਾ, ਕਈ ਕਹਿੰਦੇ।
ਕੋਈ ਨਹੀਂ, ਕਰ ਦਾਂਗੇ।
ਠੀਕ ਆ, ਮਾਨਤਾਨ ਹੋ ਜਾਊਗਾ।
ਹਾਂ, ਮਾਨ ਤਾਨ ਪੂਰਾ, ਜੋ ਬੰਦਾ ਚੱਲ ਕੇ ਆਊ ਜੀ, ਸਪੈਸ਼ਲ ਮਾਨ ਤਾਨ ਤੱਕ ਕਰਾਂਗੇ।
ਠੀਕ ਆ ਬਾਈ, ਠੀਕ ਆ। ਜਿਹੜੇ ਟਰੈਕਟਰ ਦਿਖਾਈ ਜਾਂਦੇ ਬਾਈ, ਟਰੈਕਟਰ ਕੱਟੇ ਵੀ ਹੋਊ ਨਾਲ।
ਕੱਟ ਵੀ ਲਵਾਂਗੇ। ਹਾਂ ਜੀ, ਲੋਨ ਕਰਾਉਣਾ ਲੋਨ ਵੀ ਕਰਵਾਉਣਾ।
ਠੀਕ ਹੈ ਜੀ। ਲੈ ਵੀ ਨਾਲ ਟਰੈਕਟਰ ਲੋਨ ਵੀ ਹੋ ਜਾਊਗਾ, ਫੈਸਿਲਿਟੀ ਹੈਗੀ ਸਾਰੀ।
ਹਾਂ ਜੀ, ਹਾਂ, ਪੰਜਾਬ ਨੰਬਰ ਵੱਧ ਆਪਣੇ ਕੋਲੇ, ਇੱਕ ਅੱਧਾ ਹਰਿਆਣਾ ਨੰਬਰ ਵੀ, ਉਹ ਪੰਜਾਬ ਨੰਬਰ ਹੀ ਵੱਧ,
ਠੀਕ ਹੈ, ਠੀਕ ਹੈ। ਜਿਹੜੇ ਹਰਿਆਣਾ ਨੰਬਰ ਤੇ ਬਈ ਉਹਨਾਂ ਦੇ ਵੀ ਲੋਨ ਕਰਵਾ ਦਿੰਦੇ।
ਉਹਨਾਂ ਤੇ ਵੀ ਕਰਵਾ ਦਾਂਗੇ।
ਠੀਕ ਆ ਬਾਈ ਜੀ। ਤੇ ਅੱਗੇ ਅੱਗੇ ਬਾਈ ਜੀ 5500 ਨਿਊ ਹਾਲੈਂਡ।
ਹੋ ਲੈ,
ਤੇ ਕੰਡੀਸ਼ਨ ਇਹਦੀ ਵੀ ਚੈੱਕ ਕਰ ਸਕਦੇ ਹੋ ਬਾਈ ਜੀ, ਸਾਫ ਹੈਗਾ ਫੁੱਲ, ਪਰ ਕਹਿ ਦਈਏ ਬਹੁਤ ਜ਼ਿਆਦਾ ਘੱਟ ਮਿਲਦਾ ਨਾ ਬਾਈ ਜੀ।
ਹਾਂ, ਚੰਗੇ 3 ਸਪੀਡ ਚ ਹੈ।
ਠੀਕ ਹੈ, ਇੱਕ 4500, ਇੱਕ 5500, ਇੱਕ 6500। ਠੀਕ ਹੈ ਬਾਈ।
ਟਾਇਰ ਟੂਰ ਦਿਖਾ ਦਿਓ, ਜਮਾ ਨਵੇਂ ਵਰਗੇ ਟਾਇਰ ਆ,
ਠੀਕ ਹੈ ਜੀ। ਬੈਕ ਟਾਇਰ ਬਾਈ ਜਮਾਂ ਨਵੇਂ ਨੇ ਤੇ ਫਰੰਟ ਰੇਡੀਅਲ ਜਹਾਜ਼ੀ ਟਾਇਰ ਨੇ। ਕਾਲੇ ਇੱਕ ਗੱਲ ਆ ਗਈ, ਹਰੇਕ ਟਰੈਕਟਰ ਹੁੰਦਾ ਗਾ ਜਹਾਜ਼ੀ ਟਾਇਰ ਵਾਲਾ ਤੁਹਾਡੇ ਕੋਲ ਵੱਧ ਹੁੰਦਾ ਨਾ ਬਾਈ।
ਜਹਾਜ਼ੀ ਟਾਇਰ। ਟਾਇਰ ਟੂਰ ਬਸ ਚੰਗੇ ਜੀ, ਗਾਹਕ ਦੇ ਉਸੇ ਟਾਇਰ ਟੂਰਾਂ ਦਾ ਆਪਣਾ ਟਰੈਕਟਰ ਕੋਈ ਵੀ ਮਾੜਾ ਨਹੀਂ, ਟਰੈਕਟਰ ਟਾਇਰ ਨਵੇਂ ਹੋਣੇ।
ਠੀਕ ਠੀਕ ਬਠਿੰਡੇ ਦਾ ਨੰਬਰ ਆ ਬਾਈ ਜੀ ਇਹਦਾ ਵੀ, ਤੇ 10 ਮਾਡਲ ਹੈਗਾ। ਤੇ ਡਿਮਾਂਡ ਬਾਈ ਜੀ?
ਡਿਮਾਂਡ ਬਾਈ ਜੀ 4,65,000।
4 ਲੱਖ ਤੇ 65,000।
65,000।
ਮੌਕੇ ਤੇ ਬਾਈ?
ਦੇ ਦਾਂਗੇ 4,40,000।
4 ਲੱਖ 40,000 ਦਾ।
40,000।
ਤੇ ਅੱਗੇ ਆ ਗਿਆ ਬਾਈ ਜੀ John Deere 5050 E, Haryana number 'ਚ, ਬੈਕ ਟਾਇਰ ਜਮਾ ਨਵੇਂ ਨੇ ਤੇ ਫਰੰਟ ਟਾਇਰ ਬਈ ਕਾਲੇ?
ਫਰੰਟ ਟਾਇਰ
ਹੈਗੇ ਨੇ 80 ਆਏ ਸੀ, 80 85 ਦੇ। ਠੀਕ ਆ, 85 ਪੈਸੇ ਟਾਇਰ ਨੇ ਬਈ। ਬਾਕੀ ਮੂਹਰਲਾ ਹਿੱਸਾ ਉਹ ਸਾਰਾ ਦਿਖਾ ਦੇ ਬਈ ਸਿਕੰਦਰ ਆ ਕੇ, ਪੂਰਾ ਫੁੱਲ ਸੋਹਣਾ Trecter ਹੈਗਾ, 3 ਸਪੀਡ ਚ ਹੈਗਾ।
3 ਸਪੀਡ ਚ ਆਈ ਹੈ।
ਲੈ ਵੀ ਦਿਖਾ ਦਿਆ ਦੇ, 16 ਦੇ ਟਾਇਰਾਂ ਚ ਆ ਬਾਈ ਜੀ।
16 9 28 ਵਾਲੇ ਟਾਇਰ।
ਤੇ ਫਰੰਟ ਵੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਵੇਟ ਬੂਟ ਲੱਗੇ ਹੋਏ ਨੇਗੇ।
ਪੂਰਾ ਸਾਫ Trecter ਹੈ।
ਠੀਕ ਹੈ ਜੀ, 13 ਮਾਡਲ ਆ ਨਾ ਬਾਈ?
ਹਾਂ।
ਠੀਕ ਹੈ ਜੀ, ਤੇ ਡਿਮਾਂਡ ਬਾਈ ਜੀ ਇਹਦੀ?
ਇਹ 4,93,000।
4 ਲੱਖ ਤੇ 93,000।
93,000।
ਠੀਕ ਆ ਬਾਈ ਜੀ, Trecter ਵੀ ਕੱਟਿਆ ਜਾਊਗਾ ਤੇ ਲੋਨ ਹੋ ਜੂ ਬਈ ਇਹ ਤੇ ਵੀ?
ਹਾਂ, ਲੋਨ ਵੀ ਹੋਊ।
ਠੀਕ ਹੈ ਜੀ, ਲੋਨ ਇਹ ਤੇ ਵੀ ਹੋ ਜਾਊਗਾ ਬਾਈ ਜੀ। ਤੇ ਅੱਗੇ ਦਿਖਾ ਦਨੇ ਬਾਈ ਤੁਹਾਨੂੰ ਇਹ Trecter ਤਾਂ ਤਕਰੀਬਨ ਮੈਨੂੰ ਲੱਗਦਾ ਮੈਂ ਵੀ ਪਹਿਲੀ ਵਾਰੀ ਦੇਖਿਆ ਹੈਗਾ। 50 45 4x4 ਚ ਆ ਗਿਆ ਬਾਈ ਜੀ।
4x4।
ਲੈ ਵੀ 4x4 ਚ ਆ ਗਿਆ, 50 45 3 ਸਪੀਡ ਚ ਆ ਗਿਆ ਤੇ ਫਰੰਟ ਟਾਇਰ ਜਮਾ ਨਵੇਂ ਨੇਗੇ। ਲੈ ਵੀ ਚੈੱਕ ਕਰ ਲਓ, ਤੇ ਫਰੰਟ ਟਾਇਰ ਜਮਾ ਨਵੇਂ ਆ ਗਏ। ਲੈ ਵੀ ਡੁੰਮਣੇ ਡੁੰਮਣੇ ਪੂਰੇ ਪਈਆਂ ਨੇਗੀਆਂ। ਤੇ ਬੈਕ ਟਾਇਰ ਹੈਗੇ ਬਾਈ ਜੀ 75 ਪੈਸੇ?
ਹੋਣਗੇ 75 ਕੁ ਪੈਸੇ, ਹਾਂ।
ਠੀਕ ਹੈ, 75 ਕੁ ਪੈਸੇ ਬੈਕ ਟਾਇਰ ਪੈਣਗੇ। ਰਿੰਮਾਂ ਰੁੰਮਾਂ ਦਾ ਪੂਰਾ ਚੰਗਾ ਗਾ। ਬੈਕ ਸਾਈਡ ਤੋਂ ਕੰਡੀਸ਼ਨ ਦਿਖਾ ਦੇਣੇ ਇਹਨੂੰ। ਬੈਕ ਟਾਇਰ ਕਹਿ ਲਈਏ ਨਾ, ਟਰਾਲੀ ਤੇ ਬਹੁਤ ਜ਼ਿਆਦਾ ਘੱਟ ਚੱਲਿਆ ਹੋਇਆ ਨਾ।
ਘੱਟ ਚੱਲੇ, ਚੰਗਾ Trecter.
ਠੀਕ ਆ ਜੀ, ਇੰਜਨ ਗੇਅਰ ਬਾਈ?
ਇੰਜਣ ਗੇਅਰ ਦਾ ਵੀ ਚੰਗਾ ਹੈ।
ਠੀਕ ਆ ਜੀ, ਤੇ ਮਾਡਲ ਹੈਗਾ ਬਾਈ ਜੀ?
15।
15। ਤੇ ਲੈ ਵੀ 15 ਮਾਡਲ ਆ, 14 ਦੇ ਟਾਇਰ ਹੈਗੇ ਤੇ ਡਿਮਾਂਡ ਬਈ ਕਾਲੇ?
5,40,000।
ਠੀਕ ਹੈ ਬਾਈ, 5,40,000। ਤੇ ਨੰਬਰ ਪੰਜਾਬ ਕਰਿਆ ਨਾ?
HR ਹੋਊ।
ਠੀਕ ਆ ਜੀ, ਇਹਦਾ ਵੀ HR ਹੋਊਗਾ। ਤੇ ਅੱਗੇ ਅੱਗੇ ਬਾਈ ਜੀ 3630 ਸੁਪਰ ਵਾਲਾ ਬਾਈ ਜੀ।
ਸੁਪਰ।
ਤੇ ਇਹ ਮਾਡਲ ਬਾਈ ਜੀ?
ਮਾਡਲ 2013।
ਲੈ ਵੀ 2013 ਮਾਡਲ ਹੈਗਾ। ਟਾਇਰ ਬਾਈ ਜੀ?
ਟਾਇਰ ਹੋਣਗੇ ਜੀ 80 ਪੈਸੇ ਠੀਕ ਠੀਕ ਦੇ।
ਠੀਕ ਹੈ ਜੀ, ਬੈਕ 80 ਪੈਸੇ ਨੇ ਤੇ ਫਰੰਟ ਹੈਗੇ ਨੇ 75 ਕੁ ਪੈਸੇ ਨਾ ਬਾਈ ਜੀ। ਠੀਕ ਹੈ ਜੀ, 13 ਮਾਡਲ ਹੈਗਾ ਤੇ ਡਿਮਾਂਡ ਬਾਈ ਜੀ?
4,10,000।
3 ਸਪੀਡ ਚ ਆ ਬਾਈ ਜੀ।
ਟੂ ਚ ਹੋਊ ਸ਼ਾਇਦ, ਟੂ ਚ।
ਠੀਕ ਹੈ ਜੀ, ਲੈ ਵੀ ਮੌਕੇ ਤੇ ਪਤਾ ਲੱਗ ਜੂਗਾ ਬਾਕੀ। ਠੀਕ ਹੈ ਬਾਈ, ਦੱਸ ਦੇਣਗੇ ਬਾਈ। ਤੇ ਪਾਵਰ ਸਟੀਅਰਿੰਗ ਚ ਨਾ ਬਾਈ, ਓਰੀਜਨਲ ਹੀ ਹੈ ਨਾ ਬਾਈ ਪਾਵਰ ਸਟੀਅਰਿੰਗ?
ਪਾਵਰ ਸਟੀਅਰਿੰਗ, ਹਾਂ, ਓਰੀਜਨਲ।
ਠੀਕ ਆ ਬਾਈ ਜੀ, ਦੇਖ ਸਕਦੇ ਵੀ ਉਹ ਪਾਵਰ ਸਟੀਅਰਿੰਗ ਹੈਗਾ, ਦੂਰ ਕਰ ਲਾ ਚਾਹੇ ਨੇੜੇ ਕਰ ਲੈਣਾ ਬਾਈ। ਠੀਕ ਆ ਬਾਈ ਜੀ, ਚਲੋ ਵੀ ਚੈੱਕ ਕਰ ਲਓ।
747।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ 4,10,000 ਜੀ।
3,90,000। ਲੈ ਜੀ, ਲੈ ਵੀ 3,90,000 ਦਾ ਲੈ ਜਾਓ, ਕੋਈ ਚੱਕਰ ਨਹੀਂ ਹੈਗਾ।
ਕਰ ਦਾਂਗੇ ਕੋਈ ਲੈ।
ਤੇ ਆਹ Trecter ਦਿਖਾਉਣੇ ਬਈ, ਇਹ ਬਾਈ ਗਾਹਕ ਆਏ ਹੋਏ ਸੀਗੇ ਤੇ ਬਾਈ ਟਰਾਈ ਤੇ ਲੈ ਕੇ ਗਏ ਹੋਏ ਸੀਗੇ।
744।
ਤੇ 744 FE Close ਕਰ ਰੇਂਜ ਨਾਲ, ਜਿਹਦੀ ਡਿਮਾਂਡ ਹੈਗੀ ਆ ਜ਼ਿਆਦਾ।
Kirloskar. ਬਠਿੰਡਾ ਜ਼ਿਆਦੇ। ਬਠਿੰਡਾ ਨੰਬਰ।
ਠੀਕ ਹੈ, ਲੈ ਵੀ ਬਠਿੰਡੇ ਦਾ ਨੰਬਰ ਹੈਗਾ PB 3 ਤੇ ਬੈਕ ਟਾਇਰ ਜਮਾ ਨਵੇਂ ਨੇਗੇ।
ਤਿੰਨ। ਜਮਾ ਨਵੇਂ ਪਾਏ ਆ।
ਠੀਕ ਹੈ, ਖੁਦ ਹੀ ਪਵਾਏ ਬਈ?
ਹਾਂ, ਆਪਾਂ ਪਵਾਏ।
ਬਿੱਲ ਲੈ ਵੀ ਬਿੱਲ ਵੀ ਮਿਲ ਜੂਗਾ।
ਬਿੱਲ ਵੀ ਦੇ ਦਾਂਗੇ।
ਤੇ ਫਰੰਟ ਟਾਇਰ ਬਾਈ ਜੀ?
ਫਰੰਟ ਟਾਇਰ ਹੋਣਗੇ ਜੀ 80 ਪੈਸੇ।
ਠੀਕ ਹੈ, ਲੈ ਵੀ ਫਰੰਟ ਟਾਇਰ ਹੈਗੇ ਨੇਗੇ 80 ਕੁ ਪੈਸੇ। 14 ਮਾਡਲ ਆ ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
4,90,000।
ਲੈ ਵੀ 4 ਲੱਖ।
ਕਿਰਲੋਸਕਰ ਇੰਜਣ ਆ, ਪੂਰਾ ਵਧੀਆ Trecter ਹੈ ਜੀ।
ਠੀਕ ਆ ਜੀ, 4,90,000। ਮੌਕੇ ਤੇ ਕਾਲੇ?
ਕਿਹਦੇ ਦੇ ਦਾਂਗੇ 4,70,000।
4 ਲੱਖ ਤੇ 70,000 ਦਾ। ਹੋਰ ਵੀ ਮਾਨਤਾਨ ਹੋ ਜਾਊਗਾ ਬਾਈ, ਕੋਈ ਚੱਕਰ ਨਹੀਂ ਹੈਗਾ।
ਹੋਰ ਕਰ ਲਾਂਗੇ, ਆਓ ਮਾਨ ਜਦੋਂ ਗਾਹਕ ਆਊਗਾ ਜੀ।
ਮੇਰਾ ਨਾਮ ਲੈ ਕੇ ਆ ਜਾਓ, ਬਾਈ ਕਹਿੰਦਾ ਆਉਂਦੇ ਨਹੀਂ। ਠੀਕ ਹੈ ਬਾਈ, ਤੇ ਜਿੰਨੇ Trecter ਦਿਖਾਏ ਹੈਗੇ, ਬਾਕੀ ਹੋਰ ਵੀ ਇਹਨਾਂ ਤੋਂ ਬਿਨਾਂ ਘਰ ਖੜੇ ਹੁੰਦੇ ਨੇ ਆਪਣੇ?
ਖੜੇ ਹੁੰਦੇ ਆ, ਹਾਂ ਜੀ, ਤਲਵੰਡੀ ਖੜੇ ਨੇ, ਕੁਛ ਹੋਰ ਖੜੇ ਆ ਇੱਕ ਦੋ ਕੋਟਲੀ ਖੜੇ ਨੇ।
ਠੀਕ ਹੈ ਜੀ, ਠੀਕ ਹੈ, ਕੁਝ ਕੁ ਕੋਟਲੀ ਖੜੇ ਨੇ।
ਹਾਂ, ਇਹ ਆਪਣਾ ਬਾਈ ਕਾ ਕੰਦੀ ਆਪਣਾ ਰਿਸ਼ਤੇਦਾਰ ਆ, ਇਹਨਾਂ ਸਾਂਝੇ ਵਾਂਗੂ ਹੀ ਆ, ਇਕੱਠੇ ਹੀ ਹੁੰਦੇ
ਠੀਕ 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 ਹੈ ਜੀ। ਤੇ ਇਸ ਵਕਤ ਆਪਾਂ ਰੁਲਦੂ ਸਿੰਘ ਵਾਲਾ ਪਿੰਡ ਖੜੇ ਹਾਂ।
ਆ। ਚੱਕ ਰੁਲਦੂ ਸਿੰਘ ਵਾਲਾ ਖੜੇ ਆ।
ਠੀਕ ਆ ਬਾਈ, ਠੀਕ ਆ ਬਾਈ ਕਾਲੇ, ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਹੈ।
ਤੇ ਲੋ ਬਾਈ ਜੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਤੇ ਮਿਲਦੇ ਆ ਅਗਲੀ ਵੀਡੀਓ ਨਾਲ। ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।